ਫਗਵਾੜੇ ਦੇ ਮਹੰਤਾਂ ਦਾ ਇੱਕ ਵਾਰ ਫਿਰ ਕਲੇਸ਼ ਸ਼ੁਰੂ ਹੋ ਗਿਆ। ਇਹ ਕਲੇਸ਼ ਵਧਾਈ ਮੰਗਣ ਵਾਲੇ ਇਲਾਕੇ ਵਿੱਚ ਜੋਤੀ ਮਹੰਤ ਦੇ ਚੇਲੇ ਗੌਰੀ ਵੱਲੋਂ ਪਾਇਆ ਗਿਆ। ਜੋਤੀ ਮਹੰਤ ਦੇ ਚੇਲੇ ਤੇ ਆਰੋਪ ਲਗਾਉਂਦੇ ਹੋਏ ਸੋਨੀਆ ਮਹੰਤ ਦੇ ਚੇਲੇ ਨੇ ਦੱਸਿਆ ਕਿ ਜੋਤੀ ਦੇ ਚੇਲੇ ਗੋਰੀ ਤੇ ਕੁਝ ਹੋਰ ਲੋਕ ਸਾਡੇ ਇਲਾਕੇ ਵਿੱਚ ਵਧਾਈ ਮੰਗਣ ਗਏ। ਜਦੋਂ ਸਾਨੂੰ ਪਤਾ ਲੱਗਾ ਤਾਂ ਅਸੀਂ ਉੱਥੇ ਪਹੁੰਚ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋਤੀ ਮਹੰਤ ਦੇ ਚੇਲੇ ਗੌਰੀ ਤੇ ਉਸ ਦੇ ਸਾਥੀਆਂ ਵੱਲੋਂ ਸਾਡੇ ਤੇ ਹਮਲਾ ਕਰ ਦਿੱਤਾ। ਤੁਸੀਂ ਆਪ ਹੀ ਦੇਖ ਲਓ ਕਿਵੇਂ ਹਸਪਤਾਲ ਵਿੱਚ ਪਏ ਸੋਨੀਆ ਮਹੰਤ ਦੇ ਚੇਲੇ ਨੇ ਤੇ ਸੋਨੀਆ ਮਹੰਤ ਨੇ ਕੀ ਕਿਹਾ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਿਤੂ ਮਹੰਤ।
ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਫਗਵਾੜਾ ਭਗਤਪੁਰਾ।
ਕੀ ਮਾਮਲਾ ਕਿਹੜਾ ਤੁਹਾਡੇ ਸੱਟਾਂ ਵਗੈਰਾ ਲੱਗੀਆਂ ਜਿਹੜੀਆਂ ਦਾਖਲ ਹਸਪੀਟਲ 'ਚ?
ਮੇਰੇ ਗੁਰੂ ਜੀ ਸੋਨੀਆ ਮਹੰਤ ਮਾਈ ਸ਼ੀਲਾ ਦੇ ਦਰਬਾਰ ਦੇ, ਮੰਮੀ ਜੀ ਦੇ ਦਰਬਾਰ ਦੇ ਮੁੱਖ ਸੇਵਾਦਾਰ ਆ, ਗੱਦੀ ਨਸ਼ੀਨ ਹੈ ਇਸ ਟਾਈਮ, ਤੇ ਇਸ ਨਾਤੇ ਅਸੀਂ ਸ਼ਹਿਰ 'ਚ ਵਧਾਈਆਂ ਲੈਣ ਜਾਂਦੇ ਹਾਂ ਤੇ
ਨਹੀਂ, ਜਿਹੜੇ ਸਿਵਲ 'ਚ ਦਾਖਲ ਹੋਏ, ਕੀ ਕਾਰਨ?
ਉਹ ਦੱਸਦੇ ਵੀ ਮੈਟਰ।
ਅਸੀਂ ਵਧਾਈ ਲੈਣ ਜਦੋਂ ਗਏ ਤੇ ਪਹਿਲਾਂ ਹੀ ਉਹਨਾਂ ਨਾਲ ਜਜਮਾਨਾਂ ਨਾਲ ਜਾ ਕੇ ਬਹਿਸ ਰਹੇ ਸੀਗੇ। ਇਹਨਾਂ ਦੇ ਨਾਲ ਇੱਕ ਢੋਲਕ ਮਾਸਟਰ ਸੀਗਾ, ਦੂਜਾ ਆਇਆ ਨਹੀਂ ਵੀ ਅਸੀਂ ਚੋਰੀ ਵਧਾਈ ਚੱਕਣੀ, ਫਟਾਫਟ ਲੈ ਜਾਈਏ। ਉਹਨਾਂ ਨੂੰ ਜਜਮਾਨ ਕਹਿ ਰਹੇ ਸੀ ਕੋਈ ਗੱਲ ਨਹੀਂ, ਅਸੀਂ ਦੇ ਦੇਣਾ, ਧੱਕਾਸ਼ਾਹੀ ਉਹਨਾਂ ਨਾਲ ਕਰ ਰਹੇ ਸੀਗੇ। ਫਿਰ ਅਸੀਂ ਗਏ, ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸਾਡਾ ਇਲਾਕਾ ਹੈ, ਉਹ ਸਾਡੇ ਨਾਲ ਬਹਿਸਣ ਲੱਗ ਪਏ ਗੌਰੀ ਮਹੰਤ। ਤੇ ਗੌਰੀ ਮਹੰਤ ਨੇ ਮੇਰੇ ਗੁੱਝੀਆਂ ਸੱਟਾਂ ਮਾਰੀਆਂ, ਮੇਰੇ ਅੰਗੂਠੇ 'ਤੇ ਅੰਗੂਠਾ। ਤੇ ਆਹ ਦੇਖੋ, ਜੋਨੀ ਨੇ ਵੀ ਬਾਹਰ ਗਲੀ 'ਚ ਮੈਨੂੰ ਧੱਕਾ ਮਾਰਿਆ। ਮੈਂ ਸਕੂਟਰੀ 'ਤੇ ਮੇਰੇ ਜਦੋਂ ਡਿੱਗੀ, ਮੇਰੇ ਲੱਕ 'ਚ ਬੜੀ ਜ਼ੋਰ ਨਾਲ ਸੱਟ ਲੱਗੀ ਔਰ ਮੇਰੇ ਬੈਸਬਾਲ ਮਾਰਿਆ, ਮੇਰੇ ਇੱਥੇ ਨੀਲ ਪਿਆ ਹੋਇਆ ਆ, ਮੇਰੇ ਇੱਧਰਲੇ ਗੋਡੇ 'ਤੇ ਵੀ ਸੱਟ ਮਾਰੀ।
ਕਿੰਨੇ ਜਾਣੇ ਸੀਗੇ ਟੋਟਲ ਇਹ?
ਇਹ ਟੋਟਲ ਸੀਗੇ ਇੱਕ ਜੋਤੀ ਮਹੰਤ ਸੀਗੇ, ਇੱਕ ਗੌਰੀ ਮਹੰਤ ਸੀਗਾ, ਇੱਕ ਮੈਤੀ ਸੀਗਾ ਫਿਲੌਰ ਤੋਂ, ਇੱਕ ਤਾਰਾ ਤਾਰਾ ਉਹਨਾਂ ਦੇ ਨਾਲ ਆਉਂਦਾ ਅਸ਼ੋਕਾ, ਉਹ ਸੀਗਾ, ਇੱਕ ਜੋਨੀ ਸੀਗਾ ਬਸੰਤ ਨਗਰ ਤੋਂ।
ਕਿਹੜੇ ਏਰੀਆ ਵਿੱਚ ਵਧਾਈਆਂ ਮੰਗਦੇ ਪਏ ਸੀਗੇ ਇਹ?
ਅਸੀਂ ਮੇਲੀ ਗੇਟ ਸੀਗੇ ਔਰ ਘੁਮਾਰਾਂ ਵਾਲੀ ਗਲੀ। ਹਾਂਜੀ।
ਉਹ ਏਰੀਆ ਕਿਹਨਾਂ ਦੇ ਕੋਲ ਪੈਂਦਾ ਜੀ ਉਹ?
ਸਾਡੇ ਕੋਲ ਪੈਂਦਾ।
ਤੇ ਤੁਸੀਂ ਉੱਥੇ ਗਏ ਸੀ, ਪਹਿਲਾਂ ਪਹੁੰਚੇ ਸੀ ਕਿ ਉਹ ਪਹੁੰਚੇ ਸੀ ਪਹਿਲਾਂ?
ਪਹਿਲਾਂ ਉਹੀ ਪਹੁੰਚੇ ਹੋਏ ਸੀ, ਉੱਪਰੋਂ ਅਸੀਂ ਫੜ ਲਏ ਜਾ ਕੇ। ਉਹ ਜਜਮਾਨਾਂ ਨਾਲ ਧੱਕਾਸ਼ਾਹੀ ਕਰਕੇ ਵਧਾਈ ਲੈਣ ਦੀ ਕੋਸ਼ਿਸ਼ ਕਰ ਰਹੇ ਸੀ ਵੀ ਸਾਨੂੰ ਅਸੀਂ ਜਲਦੀ ਜਲਦੀ ਲੈ ਕੇ ਚੱਲੇ।
ਧੱਕਾ ਮਾਰਿਆ ਬੁੜੀ ਨੂੰ ਵੀ।
ਉਹਨਾਂ ਦੀ ਜਿੱਦਾਂ ਮਦਰ ਸੀ, ਉਹਨਾਂ ਥੋੜ੍ਹੇ ਪੈਰ ਤੋਂ ਜਿੱਦਾਂ ਉਹਨਾਂ ਕੋਲ ਤੁਰਿਆ ਫਿਰਿਆ ਨਹੀਂ ਜਾਂਦਾ ਹੈਗਾ, ਤੇ ਉਹਨਾਂ ਨੂੰ ਧੱਕੇ ਨਾਲ ਉਠਾ ਉਠਾ ਕੇ ਕਹਿ ਰਹੇ ਸੀ ਸਾਨੂੰ ਜਲਦੀ ਵਧਾਈ ਦੇ ਦਿਓ। ਇਹ ਉਹ ਵੀ ਗਵਾਹੀ ਦੇ ਦੇਣਗੇ ਜਿਨ੍ਹਾਂ ਦੇ ਅਸੀਂ ਘਰ ਵਧਾਈ ਲੈਣ ਗਏ ਸੀ।
ਜਦੋਂ ਕੁੱਟਮਾਰ ਤੁਹਾਡੀ ਹੋਈ ਹੈ ਕੋਈ, ਉੱਥੇ ਤੁਸੀਂ ਪੁਲਿਸ ਕੰਪਲੇਂਟ ਕੀਤੀ ਸੀ?
ਨਹੀਂ, ਸਿਵਲ 'ਚ ਹੀ ਪਹਿਲਾਂ ਆਏ ਆ।
ਤੁਹਾਡੇ ਸੱਟਾਂ ਕਿਹਨਾਂ ਕਿਹਨਾਂ ਨੇ ਮਾਰੀਆਂ, ਕਿੰਨੇ ਜਣਿਆਂ ਨੇ ਮਾਰੀਆਂ?
ਸਾਰਿਆਂ ਨੂੰ।
ਮੈਨੂੰ ਨਹੀਂ ਹੁਣ ਪਤਾ ਮੇਰਾ, ਜਦੋਂ ਮੈਨੂੰ ਇਹਨਾਂ ਨੇ ਫੜਿਆ ਉਦੋਂ ਗੌਰੀ ਮਹੰਤ ਵਾਲਾਂ ਤੋਂ ਜਿੱਦਾਂ ਧੂ ਕੇ ਇਹਨਾਂ ਨੇ ਮੈਨੂੰ ਥੱਲੇ ਖਿੱਚ ਲਿਆ।
ਵਾਲਾਂ ਤੋਂ ਫੜ ਕੇ ਥੱਲੇ ਲਾ
ਕੋਈ ਹਥਿਆਰ ਵੀ ਸੀਗਾ ਕਿ ਮਤਲਬ ਹੱਥੋਂ ਪਾਈ ਹੋਏ ਆ?
ਇਹਨਾਂ ਕੋਲ ਬੈਸਬਾਲ ਸੀਗਾ।
ਗੁੱਝੀਆਂ ਸੱਟਾਂ ਮਾਰ ਰਹੇ ਸੀਗੇ। ਬਾਕੀ ਹਥਿਆਰ ਮੈਨੂੰ ਨਹੀਂ ਪਤਾ ਕਿਉਂਕਿ ਮੈਨੂੰ ਇਹਨਾਂ ਨੇ ਜਕੜ ਲਿਆ ਸਾਰਿਆਂ ਨੇ।
ਤੁਹਾਨੂੰ ਕਿਹਨੇ ਕਿਹਨਾਂ ਨੇ ਫੜਿਆ ਸੀ?
ਮੈਨੂੰ ਜੋਤੀ ਮਹੰਤ, ਗੌਰੀ, ਜੋਨੀ, ਤਾਰਾ, ਹੋਰ ਮੈਨੂੰ ਪਤਾ ਨਹੀਂ, ਬਾਕੀਆਂ ਦਾ ਨਹੀਂ ਮੈਨੂੰ ਪਤਾ ਕਿਉਂਕਿ ਮੈਂ ਜਾਣਦੀ ਨਹੀਂ ਬਾਕੀਆਂ ਨੂੰ।
ਕਿੰਨੇ ਟਾਈਮ ਤੋਂ ਤੁਹਾਡੇ ਕੋਲ ਏਰੀਆ ਇਹ ਵਾਲਾ?
ਜਦੋਂ ਦੇ ਮੇਰੇ ਗੁਰੂ ਜੀ ਗੱਦੀ ਨਸ਼ੀਨ ਹੋਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਇਨਸਾਫ ਹੋਣਾ ਚਾਹੀਦਾ ਹੈ। ਮੇਰੇ ਗੁੱਝੀਆਂ ਸੱਟਾਂ ਮਾਰੀਆਂ ਮੇਰੇ, ਦੱਸ ਨਹੀਂ ਸਕਦੀ ਮੈਂ ਕਿੱਥੇ ਕਿੱਥੇ ਮਾਰੀਆਂ ਉਹਨੇ।
ਨਾ ਜੀ ਆਪਣਾ?
ਮੇਰਾ ਨਾਂ ਸੋਨੀਆ ਮਹੰਤ ਹੈ ਜੀ।
ਕੀ ਮਾਮਲਾ ਕੀ ਜਿਹੜੇ ਤੁਸੀਂ ਅੱਜ ਹਸਪੀਟਲ ਦੇ ਵਿੱਚ ਆਏ ਸਿਵਲ 'ਚ?
ਮਾਮਲਾ ਇਹ ਹੈ ਜੀ, ਸ਼ਹਿਰ ਦਾ ਇਲਾਕਾ ਸਾਡਾ ਆ, ਅਸੀਂ ਦਰਬਾਰ ਤੇ ਰਹਿੰਦੇ ਹਾਂ, ਅਸੀਂ ਦਰਬਾਰ ਚਲਾਉਂਦੇ ਹਾਂ, ਮੇਲੇ ਕਰਾਉਂਦੇ, ਮਸਾਲੇ ਕਰਾਉਂਦੇ, ਸਭ ਕੁਝ ਕਰਾਉਂਦੇ ਹਾਂ, ਠੀਕ ਆ। ਅਸੀਂ ਉਹ ਸ਼ਹਿਰ ਮੰਗਦੇ ਪਏ ਹਾਂ। ਇਹ ਜਾਣ ਕੇ ਚੋਰੀ ਕਦੇ ਰਾਤ ਨੂੰ 8 ਵਜੇ ਵਧਾਈ ਲੈ ਆਉਂਦੇ ਚੋਰੀ ਜਾ ਕੇ, ਕਦੇ 9 ਵਜੇ ਲੈ ਆਉਂਦੇ ਆ, ਕਦੇ ਤੜਕੇ ਚੱਲ ਜਾਂਦੇ ਆ। ਇਹ ਜਜਮਾਨਾਂ ਨੂੰ ਡਰਾ ਧਮਕਾ ਕੇ ਵਧਾਈਆਂ ਲੈਂਦੇ ਆ। ਇਹ ਜਿਹੜਾ ਗੋਰੀ ਆ, ਇਹ ਦੋਗਲਾ ਆ। ਇਹ ਪਹਿਲਾਂ ਸਾਡੇ ਨਾਲ ਰਲਿਆ, ਸਾਡੇ ਕੋਲ ਰਹਿੰਦਾ ਸੀਗਾ ਦਰਬਾਰ 'ਚ, ਠੀਕ ਹੈ। ਬਾਅਦ 'ਚ ਇਹ ਜਾ ਕੇ ਜੋਤੀ ਨਾਲ ਰਲ ਗਿਆ। ਹੁਣ ਇਹ ਉਹਨਾਂ ਨਾਲ ਜਾ ਕੇ ਗੁੰਡੇ ਲੈ ਲੈ ਕੇ ਆਉਂਦੇ ਆ, ਸਾਨੂੰ ਮਹੱਲੇ 'ਚ ਵੀ ਧਮਕੀਆਂ ਦਿੰਦਾ ਇਹ। ਨਾਲ ਇਹਦੇ ਜੋਨੀ ਮੁੰਡਾ, ਇਹਨਾਂ ਨੇ ਮੇਰੇ ਚੇਲੇ ਨੂੰ ਕੁੱਟਿਆ ਵਧਾਈਆਂ ਤੇ ਗਏ ਨੂੰ। ਮੈਂ ਘਰ ਸੀਗੀ, ਮੈਨੂੰ ਜਜਮਾਨਾਂ ਦਾ ਫੋਨ ਆਇਆ ਵੀ ਮਾਈ ਜੀ, ਅਸੀਂ ਤਾਂ ਤੁਹਾਨੂੰ ਜਾਣਦੇ ਆ ਵੀ ਤੁਹਾਡਾ ਇਲਾਕਾ ਹੈ, ਅਸੀਂ ਇਹਨਾਂ ਨੂੰ ਵਧਾਈ ਨਹੀਂ ਦੇਣੀ। ਮੈਂ ਕਿਹਾ ਦਿਓ ਨਾ ਵਧਾਈ, ਸਾਨੂੰ ਹੀ ਦਿਓ, ਠੀਕ ਹੈ। ਜੋ ਨਹੀਂ ਦਿੱਤਾ ਪਿਆਰ ਨਾਲ ਅਸੀਂ ਲੈ ਲਿਆ, ਅਸੀਂ ਤਾਂ ਲੜਦੇ ਨਹੀਂ, ਇਹ ਤਾਂ ਲੜਦੇ ਬਹੁਤ ਸੀ ਜਾ ਕੇ। ਲੋਕੀ ਤਾਂ ਖੁਸ਼ ਬਹੁਤ ਇਹਨਾਂ ਤੋਂ ਵੀ ਇਹ ਆਉਣ ਨਾ ਸਾਡੇ। ਤੇ ਇਹਨੇ ਸਾਡੇ ਬੰਦੇ ਜਾ ਕੇ ਮੇਰੇ ਚੇਲੇ ਦੇ ਬੈਸਬਾਲ ਮਾਰੇ, ਨਾਲੇ ਆ ਜੋਨੀ ਜਿਹੜਾ ਮੁੰਡਾ ਇਹਦੇ ਨਾਲ, ਉਹ ਜੋਤੀ ਤੇ ਗੋਰੀ ਤੇ ਇੱਕ ਉਹਦੇ ਨਾਲ ਸ਼ੋਕਾ, ਇੱਕ ਨੈਤੀ, ਇਹ ਪੰਜ ਛੇ ਜਾਣੇ ਸੀਗੇ। ਬਾਕੀ ਮੁੰਡੇ ਮਾਂਡੇ ਬਾਹਰ ਖੜੇ ਕੀਤੇ ਸੀ ਇਹਨਾਂ ਨੇ ਉਹ ਸ਼ਿਵ ਜੀ ਦੀ ਮੂਰਤੀ ਕੋਲ। ਜਦੋਂ ਮੈਂ ਗੱਡੀ ਲੈ ਕੇ ਵਧਾਈ ਲੈਣ ਗਈ ਆ ਤੇ ਉਹ ਮੁੰਡੇ ਗਏ ਭੱਜ ਮੈਨੂੰ ਦੇਖ ਕੇ। ਜਦ ਸਾਹਮਣੇ ਆਊਗੇ ਮੈਂ ਪਛਾਣ ਕੇ ਦੱਸ ਦਊਂਗੀ। ਇਹ ਤਾਂ ਸਾਨੂੰ ਮਰਵਾਉਣ ਦੀ ਤਾਂਘ 'ਚ ਆ ਜੀ। ਮੇਰੇ ਚੇਲਿਆਂ ਨੂੰ ਵਧਾਈਆਂ ਤੇ ਗਿਆ ਨੂੰ ਕੁਛ ਵੀ ਹੁੰਦਾ ਆ, ਨਿੱਕੀ ਸੁੱਕੀ ਸੱਟ ਜਾਂ ਕੋਈ ਚੋਟ ਪੇਟ, ਜਾਨੀ ਮਾਲੀ ਨੁਕਸਾਨ ਹੁੰਦਾ ਉਹਦਾ, ਗੋਰੀ, ਜੋਤੀ ਔਰ ਆਪਣਾ ਛੋਕਾ ਔਰ ਜੋ ਨੀਸ਼ਾ, ਨੀਸ਼ਾ ਵੀ ਮੈਨੂੰ ਹੁਣ ਧਮਕੀ ਦੇ ਕੇ ਗਈ ਹਸਪਤਾਲ 'ਚ, ਤੁਹਾਨੂੰ ਦੇਖ ਲਵਾਂਗੇ। ਠੀਕ ਹੈ ਜੀ। ਅੱਗੇ ਵੀ ਇਹਨਾਂ ਨੇ ਮੁੰਡੇ ਸਾਡੇ ਪਵਾਏ ਉੱਤੇ, ਥੌਲੀ ਦੇ ਮੁੰਡੇ ਲਿਆ ਕੇ ਇਹਨਾਂ ਨੇ ਪਵਾਏ, ਸਾਡੇ ਕੋਲ ਵੀਡੀਓ ਪਈਆਂ ਨੇ। ਠੀਕ ਹੈ, ਬਦਮਾਸ਼ ਮੁੰਡੇ ਜਿਨ੍ਹਾਂ ਦੀਆਂ ਫੈਰਾਂ ਕਰਦਿਆਂ ਦੀਆਂ ਫਿਲਮਾਂ ਆਈਆਂ ਆ, ਉਹ ਮੁੰਡੇ ਪਵਾਏ ਸਾਡੇ ਪੇਸ਼ ਇਹਨਾਂ ਨੇ। ਸਾਨੂੰ ਜੀ ਇਹਨਾਂ ਤੋਂ ਖਤਰਾ ਹਰੇਕ ਵੇਲੇ ਦਾ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਜਿਹੜੇ ਏਰੀਏ ਤੁਸੀਂ ਗਏ ਆ ਜਾਂ ਉਹ ਗਏ ਆ ਜੀ, ਕੀ ਏਰੀਏ ਤੁਹਾਡੀ ਵੰਡ ਨਹੀਂ ਹੋਈ?
ਉਹ ਏਰੀਆ ਜੀ ਦਰਬਾਰ ਦਾ ਆ, ਮੇਰੀ ਜੋਤੀ ਨਾਲ ਵੰਡ ਹੋਈ ਉਹ ਆ। ਜੋਤੀ ਮੇਰੇ ਨਾਲ ਗੁਰਭਾਈ ਸੀਗਾ। ਹੁਣ ਇਹ ਬਣਦੇ ਬੰਦੇ ਦੇ ਚੇਲੇ, ਅਸੀਂ ਹੈਗੇ ਆ ਖੁਸਰਿਆਂ ਦੇ ਚੇਲੇ, ਅਸੀਂ ਹੈਗੇ ਖੁਸਰੇ, ਇਹ ਬਣਦੇ ਬੰਦੇ ਦੇ ਚੇਲੇ। ਤਾਂ ਬੰਦਿਆਂ ਦਾ ਇਲਾਕਾ ਥੋੜੀ, ਵਧਾਈਆਂ ਤਾਂ ਖੁਸਰਿਆਂ ਦੀਆਂ ਹੁੰਦੀਆਂ। ਬਾਬਾ ਜੀ ਦਾ ਸ਼ੋਕਾ ਜਿਹੜਾ ਬਾਬਾ ਜੀ ਸੀ, ਉਹ ਦਰਬਾਰ ਤੇ ਬੈਠੇ ਸੀ, ਠੀਕ ਹੈ ਨਾ, ਉਹਨਾਂ ਦਾ ਥੋੜੀ ਕੋਈ ਰੌਲਾ ਸੀ। ਉਹਨਾਂ ਦੇ ਤਾਂ ਅਸੀਂ ਮੇਲੇ ਕਰਾਉਂਦੇ, ਅਸੀਂ ਵੀ ਮੰਨਦੇ ਹਾਂ, ਉਹ ਫਕੀਰ ਸੀਗਾ, ਠੀਕ ਹੈ। ਇਹ ਉਹਦੇ ਚੇਲੇ ਬਣਦੇ, ਹੁਣ ਜਾਇਦਾਦ ਦੇ ਮਾਰੇ ਧੱਕੇ ਨਾਲ ਚੇਲੇ ਬਣਦੇ 420 ਨਾਲ। ਪ੍ਰੂਫ ਇਹਨਾਂ ਦਾ ਮਾਈ ਸ਼ੀਲਾ ਦੇ ਨਾਂ ਦੇ ਇਹਨਾਂ ਨੇ ਆਧਾਰ ਕਾਰਡ ਬਣਾਏ ਹੋਆ ਤੇ ਆਪਣਾ ਉੱਥੇ ਬਾਬੇ ਸ਼ੋਕੇ ਦੇ ਚੇਲੇ ਦੱਸਦੇ ਆ ਇਹ।
ਇਹ ਜਿਹੜੇ ਏਰੀਏ ਏਰੀਏ ਵੰਡੇ ਹੋਏ ਆ, ਲਿਖਤੀ ਵੰਡੇ ਹੋਏ ਆ ਕਿ ਮਤਲਬ?
420 ਆ। ਹਾਂਜੀ, ਸਾਡੇ ਲਿਖਤੀ ਵੀ ਵੰਡੇ ਹੋਏ ਆ। ਜਿਹੜਾ ਦਰਬਾਰ ਦਾ ਏਰੀਆ ਉਹ ਤਾਂ ਅਸੀਂ ਮੰਗਾਂਗੇ ਜਦ ਅਸੀਂ ਦਰਬਾਰ 'ਚ ਰਹਿੰਦੇ ਹਾਂ, ਅਸੀਂ ਦਰਬਾਰ ਚਲਾਉਂਦੇ ਹਾਂ।
ਠੀਕ ਹੈ ਨਾ, ਉਹ ਤਾਂ ਅਸੀਂ ਮੰਗਾਂਗੇ। ਅਸੀਂ ਫੇਰ ਵੀ ਇਹਨਾਂ ਨੂੰ ਕਿਹਾ, ਚੱਲ ਅਸੀਂ ਅੱਧ ਅੱਧ ਕਰ ਲੈਂਦੇ ਹਾਂ, ਆਪਾਂ ਅੱਧਾ ਤੁਸੀਂ ਲੈ ਲਓ, ਅੱਧਾ ਅਸੀਂ ਲੈ ਲੈਂਦੇ ਹਾਂ। ਇਹ ਜੀ ਇਸ ਗੱਲ ਤੇ ਨਹੀਂ ਆਉਂਦੇ। ਵਿੱਚ ਕੁਝ ਬੰਦੇ ਹੀ ਇਹਨਾਂ ਨਾਲ ਇਦਾਂ ਦੇ ਰਲੇ ਹੋਏ, ਉਹ ਨਹੀਂ ਇਦਾਂ ਹੋਣ ਦਿੰਦੇ, ਉਹ ਖਾਣ ਦੇ ਮਾਰੇ।
ਯਾਨੀ ਕਿ ਜਾਣ ਬੁੱਝ ਕੇ ਅੰਦਰ ਮਤਲਬ ਵੜ ਰਹੇ ਤੁਹਾਡੇ ਏਰੀਆ ਦੇ ਵਿੱਚ?
ਹਾਂਜੀ, ਜਾਣ ਬੁੱਝ ਕੇ ਸਾਡੇ ਏਰੀਏ 'ਚ ਵੜਦੇ ਆ ਇਹ।
ਕੋਈ ਪੁਲਿਸ ਕੰਪਲੇਂਟ ਵੀ ਕੀਤੀ?
ਗੋਰੀ ਤੇ ਸ਼ਾਹ ਕੋਟੀਆਂ ਦਾ ਚੇਲਾ, ਸਾਡਾ ਚੇਲਾ ਵੀ ਨਹੀਂਗਾ।
ਕੋਈ ਪੁਲਿਸ ਕੰਪਲੇਂਟ ਕੀਤੀ ਮੌਕੇ ਤੇ?
ਅਸੀਂ ਬਹੁਤ ਕੰਪਲੇਂਟਾਂ ਕੀਤੀਆਂ, ਅੱਗੇ ਵੀ ਕੀਤੀਆਂ ਅਸੀਂ। ਇਹਨਾਂ ਨੇ ਜਿੰਦੇ ਤੋੜੇ, ਅਲਮਾਰੀਆਂ ਤੋੜੀਆਂ, ਸਾਡੇ ਕੋਲ ਮੂਵੀਆਂ ਅਸੀਂ ਨਾਲ ਲਾਈਆਂ, ਪਰ ਇਹਨਾਂ ਤੇ ਕਿਸੇ ਨੇ ਕਾਰਵਾਈ ਨਹੀਂ ਕੋਈ ਵੀ ਕੀਤੀ ਜੀ। ਇਹਨਾਂ ਦੇ ਤਾਂ ਬੰਦੇ ਬਹੁਤ ਹੱਥਾਂ 'ਚ ਆ। ਹਾਂਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹੁਣ ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ। ਉਹ ਅਲਮਾਰੀਆਂ ਤੋੜੀਆਂ, 17-18 ਕਿਲੋ ਸੋਨਾ ਕੱਢਿਆ, ਕਰੋੜਾਂ ਰੁਪਈਆ ਗਾਇਬ ਕੀਤਾ ਇਹਨਾਂ ਨੇ। ਉਹਨਾਂ ਨਾਲ ਦੀ ਭੁੱਖ ਪੂਰੀ ਨਹੀਂ ਹੋਈ, ਹੁਣ ਇਹ ਇਲਾਕੇ 'ਚ ਵੜਦੇ ਆ। ਜਾ ਕੇ ਦੇਖ ਲਓ, ਜਿਹੜੇ ਇਹਨਾਂ ਨਾਲ ਮੁੰਡੇ ਰਹਿੰਦੇ, ਉਹਨਾਂ ਨੇ ਪਲਾਟ ਲੈ ਲਏ 55, 50-50 ਲੱਖ ਦੇ, ਗੱਡੀਆਂ 'ਚ ਘੁੰਮਦੇ ਆ, ਮੋਟਰਾਂ 'ਚ ਘੁੰਮਦੇ। ਤੀਏ ਦਿਨ ਗੱਡੀ ਘੁਮਾ ਕਢਾ ਲੈਂਦੇ ਨਵੀਂ, ਮਹੀਨਾ ਨਹੀਂ ਪੈਣ ਦਿੰਦੇ, ਨਵੀਂ ਗੱਡੀ ਕਢਾ ਲੈਂਦੇ। ਇਹਨਾਂ ਦੀ ਇਨਕੁਆਰੀ ਕੀਤੀ ਜਾਵੇ।
ਠੀਕ। ਕੀ ਨਾਂ ਜੀ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਜੀ।
ਭਾਜੀ, ਕੀ ਮਾਮਲਾ ਜਿਹੜਾ ਤੁਹਾਡੇ 'ਚ ਲੜਾਈ ਝਗੜਾ ਇੱਥੇ ਹੋਇਆ, ਕਹਿੰਦੇ ਮਹੰਤ ਵਗੈਰਾ ਆਏ ਸੀ?
ਮਾਮਲਾ ਇੱਦਾਂ ਜੀ, ਕੱਲ ਮੇਰੀ ਮੈਰਿਜ ਹੋ ਕੇ ਹਟੀ ਆ ਤੇ ਅੱਜ ਮਹੰਤ ਆਏ ਸੀ ਜੀ, ਜੋਤੀ ਤੇ ਗੋਰਾ ਜੀ। ਤੇ ਮੇਰੇ ਮਦਰ ਜਿੱਦਾਂ ਉਹ ਪਹਿਲਾਂ ਉੱਪਰੇ ਚੜ ਗਏ, ਕੋਈ ਢੋਲਕੀ ਵਾਲੇ ਨਾਲ ਸੀ, ਕੋਈ ਉਹਨਾਂ ਦੇ ਨਾਲ ਨਹੀਂ ਸੀ, ਦੋ ਹੀ ਜਾਣੇ ਸੀ। ਉਹ ਆਏ ਉੱਪਰ ਆ ਕੇ ਬੈੱਡ ਤੇ ਬਹਿ ਗਏ ਆ ਤੇ ਜਿਹੜੇ ਗੋਰਾ ਮਹੰਤ ਆ, ਉਹਨਾਂ ਨੇ ਮੇਰੀ ਮਾਤਾ ਕੁਰਸੀ ਤੇ ਬੈਠੇ ਆ ਤੇ ਮਦਰ ਮੇਰੀ ਦੀ ਲੱਤ 1.5-2 ਮਹੀਨੇ ਤੋਂ ਕਾਫੀ ਪਰੇਸ਼ਾਨ ਆ ਉਹ ਲੱਤ ਤੋਂ। ਤੇ ਉਹਦੇ ਕਰਕੇ ਉਹਨਾਂ ਨੇ ਨਾ ਮਦਰ ਨੂੰ ਇਹਦਾ ਜ਼ਬਰਦਸਤੀ ਉਠਾਇਆ ਕੁਰਸੀ ਤੋਂ, ਦਬਾ ਦਬ ਕਹਿੰਦੇ ਇਹਨਾਂ ਨੂੰ ਵਧਾਈਆਂ ਦਿਓ, ਵਧਾਈਆਂ ਦਿਓ। ਅਸੀਂ ਉਹਨਾਂ ਨੂੰ ਇਹੀ ਕਿਹਾ ਤੁਸੀਂ ਬੈਠੋ, ਚਾਹ ਠੰਡਾ ਪੀਓ, ਵਧਾਈਆਂ ਦੇ ਦਿੰਦੇ ਆ, ਕਿ ਕੋਈ ਢੋਲਕੀ ਢੋਲਕੀ ਵਾਲਾ ਵੀ ਹੈ ਨਹੀਂ। ਤੇ ਇਹ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਆ, ਤੇ ਫਿਰ ਮੈਨੂੰ ਇਦਾਂ ਮੇਰੀ ਨੌਲੇਜ ਸੀ ਕਿ ਇਹ ਡੇਰਾ ਜਿਹੜਾ ਏਰੀਆ ਸਾਰਾ ਮਹੰਤਾ ਦੇ, ਸ਼ੀਲਾ ਮਹੰਤਾ ਜੀ ਦੇ ਅੰਡਰ ਆਂਦਾ ਵਾ, ਕਿ ਉੱਥੇ ਇਸ ਵੇਲੇ ਗੱਦੀ ਨਸ਼ੀਨ ਸੋਨੀਆ ਮਹੰਤ ਜੀ ਆ। ਤੇ ਜਾਨੂੰ ਉਹਨਾਂ ਦੇ ਵੀ ਬੰਦੇ ਆ ਗਏ, ਜਾਨੂੰ ਇਹ ਫਿਰ ਭੱਜ ਪਏ। ਇਹਨਾਂ ਨੇ ਇੱਥੋਂ ਹੱਥ ਪਾਈ ਹੋਈ ਆ। ਮੈਂ ਤੇ ਮੇਰਾ ਮਾਮਾ ਜੀ ਦਾ ਲੜਕਾ ਹੈਗਾ ਸੀ। ਜੇ ਅਸੀਂ ਨਾ ਰੋਕਦੇ, ਉਹਨਾਂ ਨੇ ਜਿਹੜੇ ਸੋਨੀਆ ਮਹੰਤ ਵੱਲੋਂ ਬੰਦੇ ਮਹੰਤ ਆਏ ਸੀ, ਉਹਨਾਂ ਨੂੰ ਇਦਾਂ ਪੌੜੀਆਂ 'ਚ ਉਹਨਾਂ ਨੇ ਸਿੱਟ ਦੇਣਾ ਸੀ। ਜੇ ਅਸੀਂ ਉਹਨਾਂ ਨੂੰ ਬਚਾਉਂਦੇ ਤੇ ਬਚਾ ਲਿਆ ਤੇ ਫਾਇਦਾ ਹੋ ਗਿਆ, ਜਾਂ ਇੱਕ ਅੱਧੇ ਦਾ ਸਿਰ ਸਵੇਰੇ ਪਾੜ ਜਾਣਾ ਸੀ। ਉਹਨਾਂ ਨੇ ਕੰਨਾਂ ਕੁੰਨਾਂ ਨੂੰ ਵੀ ਪੱਟਿਆ ਤੇ ਜਿੱਦਾਂ ਮਿਰਚਾਂ ਮੁਰਚਾਂ ਪਾਉਣ ਦੀ ਵੀ ਕੋਸ਼ਿਸ਼ ਕੀਤੀ ਆ।
ਜਿਹੜੀ ਤੁਸੀਂ ਕਹਿ ਰਹੇ ਲੜਾਈ ਹੋਈ ਆ ਜਾਂ ਹੱਥੋਂ ਪਾਈ ਕੁਛ ਵੀ ਹੋਇਆ, ਉਹ ਸਟਾਰਟਿੰਗ ਕਿਹਨਾਂ ਨੇ ਕੀਤੀ ਸੀ?
ਸਟਾਰਟਿੰਗ ਭਾਜੀ ਉਹ ਜਿਹੜੇ ਉਧਰੋਂ ਆ ਜੀ।
ਕੀ ਨਾਮ ਉਹਨਾਂ ਦਾ?
ਗੋਰਾ ਜੀ, ਗੋਰਾ ਮਹੰਤ। ਹਾਂਜੀ।
ਤੇ ਕਿੰਨੇ ਜਾਣੇ ਸੀਗੇ ਉਹਨਾਂ ਦੇ ਨਾਲ?
ਉਹ ਦੋ ਜਾਣੇ ਸੀ ਜੀ, ਕੋਈ ਢੋਲਕੀ ਬਾਜੇ ਵਾਲਾ ਕੋਈ ਨਹੀਂ ਸੀ ਉੱਥੇ ਜੀ, ਸਿਰਫ ਉਹੀ ਸੀ। ਬਾਅਦ ਚੋਂ ਫਿਰ ਅਸੀਂ ਮਹੰਤਾਂ ਨੂੰ ਫੋਨ ਕੀਤਾ ਵਾ, ਸੋਨੀਆ ਮਹੰਤ ਜੀ ਨੂੰ। ਇਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਆ ਜਾਓ ਜੀ, ਕਿ ਮੈਂ ਦੇਖੋ ਵਿਆਹ ਕਰਾ ਕੇ ਲਿਆਇਆ, ਸਾਡੇ ਘਰ ਤਾਂ ਇਹ ਕਲੇਸ਼ ਕਰਨਾ ਪਾਤਾ ਇਹਨਾਂ ਨੇ ਆ ਕੇ। ਇਹ ਸਵੇਰੇ 10:30, 11 ਵਜੇ ਦੀ ਗੱਲ ਆ ਜੀ। ਮੈਂ ਜਠੇਰਾ ਤੇ ਵੀ ਮੱਥਾ ਟੇਕਣ ਜਾਣਾ ਸੀ ਤੇ ਇਹਨਾਂ ਨੇ ਆਪਣਾ ਬਹੁਤ ਕਲੇਸ਼ ਪਾਈ ਰੱਖਿਆ, ਸਾਰਾ ਮਹੱਲਾ ਇਕੱਠਾ ਕਰ ਲਿਆ ਤੇ ਉੱਤੋਂ ਉਹਨਾਂ ਨੂੰ ਸਾਹਮਣੇ ਨੂੰ ਧਮਕੀਆਂ ਦੇਈ ਜਾਂਦੇ ਸੋਨੀਆ ਮਹੰਤਾ ਦੇ ਜਿਹੜੇ ਨਾਲ ਹੁੰਦੇ ਕਿ ਮੈਂ ਤੁਹਾਡੇ ਸਿਰ ਤੇ ਚੜ੍ਹ ਕੇ ਗੋਲੀਆਂ ਖਾ ਕੇ ਮਰ ਜਾਣਾ, ਤੁਸੀਂ ਮੈਨੂੰ ਮਰਵਾ ਦਿਓ ਜਾਂ ਮੈਂ ਆਪ ਹੀ ਮਰ ਜਾਣਾ ਗੋਲੀਆਂ ਖਾ ਕੇ। ਇਹ ਕੁਛ ਹੋਇਆ ਤੇ ਮੈਂ ਪਰ ਉਹਨਾਂ ਨੂੰ ਵੀ ਇਹੀ ਹੱਥ ਜੋੜਦਾ ਕਿ ਤੁਹਾਡਾ ਜੋ ਵੀ ਮਸਲਾ ਹੈਗਾ ਨਾ ਜੀ, ਆਪਣਾ ਬਾਹਰ ਜਾ ਕੇ ਨਿਬੇੜੋ। ਮੈਂ ਜੋ ਵੀ ਵਧਾਈ ਦੇਣੀ ਆ, ਮੈਂ ਡੇਰੇ ਜਾ ਕੇ ਦੇਵਾਂਗਾ। ਮੈਂ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਸੀ ਜੀ।